ਭਾਈ ਸਾਹਿਬ ਜੀ ਸਤਿਕਾਰਯੋਗ ਭਾਈ ਬੂਟਾ ਸਿੰਘ ਜੀ, ਜੋ ਇਸ ਪਵਿੱਤਰ ਪਾਵਨ ਅਸਥਾਨਾਂ ਦੇ ਮੁੱਖ ਗ੍ਰੰਥੀ ਸਿੰਘ ਸਾਹਿਬਾਨ ਨੇ ਤੇ ਗੁਰੂ ਸਾਹਿਬ ਜੀ ਦੀ ਬੜੀ ਵੱਡੀ ਬਖਸ਼ਿਸ਼ ਹੈ ਇਹਨਾਂ ਤੇ, ਜਿਨ੍ਹਾਂ ਨੇ ਬੜਾ ਅਭਿਆਸ ਕੀਤਾ ਹੈ ਕਥਾ ਵਿਚਾਰਾਂ ਦਾ, ਬੜੇ ਵਧੀਆ ਪਿਆਰੇ ਸ਼ਬਦ, ਵਾਹਿਗੁਰੂ ਗ੍ਰੰਥ ਜਿਹੜੇ ਨੇ, ਉਹ ਅਧਿਐਨ ਉਹਨਾਂ ਦਾ।
ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੋ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੋ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੋ। ਓਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਬਿਖਿਆ ਪੋਹ ਨ ਸਕਈ, ਮਿਲ ਸਾਧੂ ਗੁਣ ਗਾਹੋ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੋ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨ ਵਿਛੜੀਆ ਹੋ। ਬਾਹਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹੋ। ਸਰਮ ਪਾਈ ਪੋਖ ਸੁਹੰਦਾ ਸਰਬ ਸੁਖ, ਜਿਸ ਬਖਸੈ ਬੇਪਰਵਾਹੋ। ਬਾਹਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹੋ। ਸਰਮ ਪਾਈ ਨਾਰਾਇਣ, ਨਾਨਕ ਦਰ ਪਈਆ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਗੁਰਤਾ ਗੱਦੀ ਉੱਪਰ ਸੁਭਾਇਮਾਨ ਚਵਰ ਛਤਰ ਤਖਤ ਜੀ ਦੇ ਮਾਲਕ ਸਮੁੱਚੀ ਮਾਨਵਤਾ ਦੇ ਰਹਿਬਰ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਤਿਗੁਰਾਂ ਦੇ ਦਰ ਘਰ ਦੇ ਸਾਜੇ ਨਿਵਾਜੇ ਗੁਰਸਿੱਖ ਪੂਰਨ ਮਹਾਂਪੁਰਖ ਧੰਨ ਧੰਨ ਬਾਬਾ ਮੋਹਰ ਸਿੰਘ ਜੀ ਦੀ ਪਾਵਨ ਪਵਿੱਤਰ ਯਾਦ ਅੰਦਰ ਜੁੜ ਬੈਠੇ ਗੁਰੂ ਰੂਪ ਗੁਰੂ ਸਰੂਪ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ ਜਿਨ੍ਹਾਂ ਭਾਗਾਂ ਦੇ ਕਰਕੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋ ਰਹੀਆਂ ਨੇ। ਅੰਮ੍ਰਿਤ ਵੇਲੇ ਤੋਂ ਹੀ ਮਹਾਂਪੁਰਖਾਂ ਦੀ ਪਾਵਨ ਯਾਦ ਵਿੱਚ ਸ਼੍ਰੀ ਅਖੰਡ ਜਾਪਾਂ ਦੇ ਭੋਗ ਪਏ। ਉਪਰੰਤ ਮਹਾਰਾਜ ਜੀ ਨੇ ਖੁੱਲੇ ਪੰਡਾਲਾਂ ਵਿੱਚ ਪ੍ਰਕਾਸ਼ਮਾਨ ਹੋ ਕਰਕੇ ਖੁੱਲੇ ਦਰਸ਼ਨ ਦੀਦਾਰ ਬਖਸ਼ੇ। ਸਤਿਗੁਰਾਂ ਦੀ ਹਜ਼ੂਰੀ ਅੰਦਰ ਦੀਵਾਨ ਸਜਾਏ। ਦੀਵਾਨਾਂ ਦੀ ਆਰੰਭਤਾ ਧੁਰ ਕੀ ਬਾਣੀ, ਇਲਾਹੀ ਬਾਣੀ, ਰੱਬੀ ਬਾਣੀ ਦੇ ਕੀਰਤਨ ਦੇ ਨਾਲ ਹੋਈ, ਕਿਉਂਕਿ ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਕਲ ਯੁਗ ਮਹਿ ਕੀਰਤਨ ਪ੍ਰਧਾਨਾ, ਕਥਾ ਕੀਰਤਨ ਸੁਖਦਾਈ। ਮਹਾਰਾਜ ਕਹਿੰਦੇ ਦੋ ਸਭ ਵਸਤੂਆਂ ਸੁੱਖ ਨੂੰ ਦੇਣ ਵਾਲੀਆਂ, ਇਹ ਮਰਜ਼ੀ ਨਹੀਂ ਵੀ ਕੋਈ ਚੀਜ਼ ਸੁਣ ਲਓ, ਕੋਈ ਛੱਡ ਲਓ, ਨਹੀਂ, ਮਹਾਰਾਜ ਕਹਿੰਦੇ ਐਸਾ ਨਹੀਂ। ਸੋ ਇਸ ਪ੍ਰਕਾਰ ਸਾਧ ਸੰਗਤ ਜੀ, ਆਪ ਜੀ ਨੇ ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ। ਗੁਰਮੁਖਾਂ ਨੇ ਬਹੁਤ ਹੀ ਭੇਜ ਕਰਕੇ ਆਪਾਂ ਨੂੰ ਕੀਰਤਨ ਸਰਵਣ ਕਰਵਾਇਆ, ਕਿਉਂਕਿ ਦੋ ਦੋ ਬਖਸ਼ਿਸ਼ਾਂ ਹੋ ਜਾਂਦੀਆਂ। ਇਹ ਗੱਲ ਬਿਲਕੁਲ ਵਿਚਾਰਨ ਵਾਲੀ ਆ। ਇੱਕ ਕੋਈ ਕੀਰਤਨ ਕਥਾ ਕਿਸੇ ਪ੍ਰਕਾਰ ਦਾ ਗੁਣ ਸਿੱਖ ਲੈਣਾ ਮਹਾਰਾਜ ਦੀ ਹਜ਼ੂਰੀ ਵਿੱਚ ਖੜ ਕੇ ਸੰਗਤ ਨੂੰ ਸੁਣਾਉਣ ਵਾਸਤੇ, ਪਰ ਉਸ ਤੋਂ ਬਾਅਦ ਸ਼ਡਿਊਲ ਇਹੋ ਜਿਹਾ ਬਣ ਜਾਂਦਾ ਵੀ ਕਿਤੇ ਸੰਗਤ ਨੂੰ ਸੁਣਾਉਣ ਜਾਈਏ ਤੇ ਫੇਰ ਹੀ ਮਹਾਰਾਜ ਦੇ ਦਰਸ਼ਨ ਕਰੀਦੇ। ਹੋ ਸਕਦਾ ਜਿੰਨਾ ਚਿਰ ਨਹੀਂ ਇਹ ਸੁਭਾਗ ਬਣਦਾ ਤੇ ਓਨਾ ਚਿਰ ਗੁਣ ਸੁਣਾਉਣ ਵਾਲਾ ਵੀ ਪਤਾ ਨਹੀਂ ਸਮਾਂ ਬੀਤ ਜਾਵੇ, ਮਹਾਰਾਜ ਦੇ ਦਰਸ਼ਨ ਨਾ ਹੀ ਕਰੇ। ਪਰ ਗੁਰਮੁਖਾਂ ਦੀ ਕਿਰਪਾ ਭਾਈ ਜਸਵਿੰਦਰ ਸਿੰਘ ਜੀ ਦੇ ਸਾਧ ਸੰਗਤ ਜੀ, ਉਹ ਪਤਾ ਨਹੀਂ ਕਿੰਨੇ ਹੀ ਸਮੇਂ ਤੋਂ ਧੰਨ ਬਾਬਾ ਭਾਈ ਝਾੜੂ ਸਾਹਿਬ ਜੀ ਛੇਵੇਂ ਪਾਤਸ਼ਾਹ ਮਹਾਰਾਜ ਜੋ ਸਿੱਖ ਹੋਏ ਨੇ, ਉਹਨਾਂ ਦੇ ਅਸਥਾਨ ਤੇ ਵਜ਼ੀਰ ਦੀ ਸੇਵਾ ਨਿਭਾ ਰਹੇ ਨੇ। ਇਹ ਵੱਡੀ ਬਖਸ਼ਿਸ਼ ਆ, ਜਿਸ ਗੁਰੂ ਦੀ ਮਹਿਮਾ ਗਾਇਨ ਕਰਨੀ, ਉਸ ਗੁਰੂ ਦੇ ਵਜ਼ੀਰ ਦੀ। ਬਾਣੇ ਜਾਉ ਤਿਨਾ ਅੱਗੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਅੱਗੇ ਹੋ ਸਦ ਕੁਰਬਾਨੇ ਜਾਉ। ਸੱਚੇ ਪਾਤਸ਼ਾਹ ਕਹਿੰਦੇ ਮਹਾਰਾਜ ਤੇਰਾ ਨਾਂ ਲੈਣ ਵਾਲਿਆਂ ਤੋਂ ਕੁਰਬਾਨ ਜਾਂਦੇ ਆ, ਤੇਰੀ ਦੇ ਮਹਾਰਾਜ ਗੱਲ ਕੀ ਰਹਿ ਗਈ ਤੇ ਉਹਦੇ ਬਾਰੇ ਤਾਂ ਅਸੀਂ ਮਹਾਰਾਜ ਮੁਖ ਤੋਂ ਕੋਈ ਵਕ ਹੀ ਨਹੀਂ ਸਕਦੇ। ਦੁਨਿਆਵੀ ਤੌਰ ਤੇ ਕਹਿ ਦਿੰਦੇ ਮੇਰਾ ਫਲਾਣਾ ਬੜਾ ਮੇਰਾ ਸੱਜਣ ਹੈ, ਪਰ ਉਹ ਤੇ ਪਤਾ ਲੱਗਦਾ ਜਦੋਂ ਮੁਸ਼ਕਲ ਪੈ ਕਿਸੇ ਦਾ ਕੋਈ ਰਿਸ਼ਤਾ ਨਾਤਾ ਹੋਣਾ ਹੋਵੇ ਤੇ ਉਹਦਾ ਰਿਕਾਰਡ ਮਾੜਾ ਹੋਵੇ ਤੇ ਪਤਾ ਲੱਗ ਜੇ ਇਸ ਬੰਦੇ ਦੀ ਤੇ ਫਲਾਣੇ ਨਾਲ ਸੱਜਣਤਾਈ ਹੈ, ਤੇ ਉਹ ਕਹਿੰਦੇ ਜੇ ਉਹ ਇਹੋ ਜਿਹਾ ਤੇ ਇਹ ਕਿਹੋ ਜਿਹਾ ਸੰਗਤ ਵਿੱਚ ਰਹਿਣ ਵਾਲਾ। ਪਰ ਮਹਾਰਾਜ ਕਹਿੰਦੇ ਸੱਜਣ ਦੇ ਅਰਥ ਇਹ ਨਹੀਂ, ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹ, ਜਿਸ ਪਾਸ ਬੈਠਿਆ ਸੋਹੀਏ।
ਜਿਹਦੇ ਕੋਲ ਬੈਠਿਆਂ ਹੀ ਤੁਹਾਨੂੰ ਵਡਿਆਈ ਮਿਲ ਜਾਵੇ, ਜਿਹਦੇ ਕੋਲ ਬਹਿਣ ਦੇ ਨਾਲ ਤੁਹਾਡੀ ਕੋਈ ਸਿਫਤ ਵਡਿਆਈ ਕਰੇ, ਫਲਾਣਾ ਬੜਾ ਗੁਰਮੁਖ ਆ, ਗੁਰੂ ਘਰ ਅੰਮ੍ਰਿਤ ਵੇਲੇ ਸ਼ਾਮ ਦੀ ਹਾਜ਼ਰੀ, ਉੱਥੇ ਬਹਿ ਕੇ ਬਾਣੀ ਪੜ੍ਹਦਾ, ਕਹਿੰਦੇ ਉਹ ਅਸਲੀ ਸੱਜਣ। ਉਹ ਨਹੀਂ ਗਾ ਵੀ ਜਿਨ੍ਹਾਂ ਕੋਲ ਜਾਣ ਕਰਕੇ ਉਹ ਆਪ ਤੇ ਆਪਾਂ ਜਾਣਦੇ ਜੇਲ੍ਹਾਂ 'ਚ ਪੈਂਦੇ ਨੇ, ਜਿਹੜੇ ਉੱਥੇ ਪਰਿਵਾਰ ਸੰਬੰਧ ਰੱਖਦੇ ਆ, ਫਿਰ ਉਹਨਾਂ ਦੀਆਂ ਔਲਾਦਾਂ ਨੂੰ ਵੀ ਮੂੰਹ ਬੰਨ੍ਹ ਬੰਨ੍ਹ ਕੇ ਅੱਖਾਂ ਨੰਗੀਆਂ ਕਰਕੇ ਇੰਟਰਵਿਊ ਦੇਣੀਆਂ ਪੈਂਦੀਆਂ।